ਵਾਹਿਗੁਰੂ ਵਾਹਿਗੁਰੂ। ਸਾਧ ਸੰਗਤ ਜੀ, ਕਰੋ ਜੀ ਦਰਸ਼ਨ ਦੀਦਾਰ ਤਖਤ ਸ੍ਰੀ ਹਜ਼ੂਰ ਸਾਹਿਬ ਅਵੀਚਲ ਨਗਰ ਸਾਹਿਬ ਨਾਂਦੇੜ। ਨਾਂਦੇੜ ਦੀ ਧਰਤੀ ਦੇ ਉੱਪਰ ਜਿਹੜੇ ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਹੋਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਆਜੋ ਜੀ, ਤੁਹਾਨੂੰ ਤਖਤ ਹਜ਼ੂਰ ਸਾਹਿਬ ਦੇ ਦਰਸ਼ਨ ਦੀਦਾਰ ਕਰਵਾ ਦਈਏ ਜੀ। ਉਧਰੋਂ ਸਾਹਮਣੇ ਰਸਤਾ ਜਿਹੜਾ ਬਿਲਕੁਲ ਆਉਂਦਾ, ਇੱਧਰਲੀ ਸਾਈਡ ਤੇ ਜੋੜਾ ਘਰ ਬਣਿਆ ਹੋਇਆ ਤੇ ਇੱਧਰ ਸੱਚਖੰਡ ਸਾਹਿਬ ਦੀ ਡਿਉਢੀ ਸਾਹਿਬ ਬਣੀ ਆ। ਤੇ ਅੱਗੇ ਤੁਹਾਨੂੰ ਐਂਡ ਤੱਕ ਜਿਹੜਾ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਜਿਹੜਾ ਅੱਗੇ ਵੀ ਜਿਹੜੇ ਦਰਸ਼ਨ ਦੀਦਾਰੇ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਿਹੜੇ ਕਰਵਾਵਾਂਗੇ। ਕਰੋ ਜੀ ਦਰਸ਼ਨ ਦੀਦਾਰ ਤਖਤ ਸ੍ਰੀ ਹਜ਼ੂਰ ਸਾਹਿਬ ਦੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਤੁਹਾਨੂੰ ਜਿਹੜਾ ਇੱਥੋਂ ਦਾ ਇਤਿਹਾਸ ਵੀ ਦਿਖਾ ਦਈਏ, ਬੋਰਡ ਲੱਗਿਆ ਹੋਇਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਆਜੋ ਜੀ, ਤੁਹਾਨੂੰ ਇਤਿਹਾਸ ਵੀ ਦਿਖਾ ਦਈਏ ਇੱਥੋਂ ਦਾ, ਹਨਾ, ਨਾਂਦੇੜ ਸਾਹਿਬ ਦਾ ਜਿਹੜਾ ਤੁਸੀਂ ਬੋਰਡ ਪੜ੍ਹ ਸਕਦੇ ਹੋ ਜੀ। ਸੋ ਤਖਤ ਸ੍ਰੀ ਹਜ਼ੂਰ ਸਾਹਿਬ ਅਵੀਚਲ ਨਗਰ ਸਾਹਿਬ ਨਾਂਦੇੜ ਵਿਖੇ ਮਨਾਏ ਜਾਣ ਵਾਲੇ ਵਿਸ਼ੇਸ਼ ਉਤਸਵ। ਹਜ਼ੂਰ ਸਾਹਿਬ ਦਾ ਇਤਿਹਾਸ ਜਿਹੜਾ ਤੁਸੀਂ ਪੜ੍ਹ ਸਕਦੇ ਹੋ ਜੀ। ਹਜ਼ੂਰ ਸਾਹਿਬ ਵਿਖੇ ਮਨਾਏ ਜਾਣ ਵਾਲੇ ਗੁਰਪੁਰਬਾਂ ਤੋਂ ਇਲਾਵਾ ਕੁਝ ਮੌਕਿਆਂ ਤੇ ਵਿਸ਼ੇਸ਼ ਰੌਣਕਾਂ ਹੁੰਦੀਆਂ ਨੇ। ਦੁਸਹਿਰਾ ਅਤੇ ਹੋਲਾ ਮਹੱਲਾ ਸਮੇਂ ਲੱਖਾਂ ਦੀ ਤਾਦਾਦ ਵਿੱਚ ਸਿੱਖ ਸੰਗਤਾਂ ਤੇ ਹੋਰ ਦੂਰ ਨੇੜੇ ਤੋਂ ਇਲਾਕਿਆਂ ਤੋਂ ਸੰਗਤਾਂ ਆਉਂਦੀਆਂ ਨੇ। ਤੇ ਜਿਹੜਾ ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਇਤਿਹਾਸ ਵੀ ਜਿਹੜਾ ਪੜ੍ਹ ਸਕਦੇ ਹੋ ਤੇ ਇੱਧਰ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਅੱਗੇ ਸ਼ੇਅਰ ਜਿਹੜਾ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।